ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜ਼ੁਲਮ ਅਨਿਆਏ ਦੇ ਖਿਲਾਫ ਲੜਨ ਵਾਸਤੇ ਖਾਲਸਾ ਦੀ ਸਿਰਜਣਾ ਕੀਤੀ।
ਪੰਜ ਸਿਰ ਵਾਰ ਕੇ, ਪੰਜ ਸਿਰ ਵਾਰ ਕੇ ਲੱਖਾਂ ਨੂੰ ਹੀ ਸਿੱਖ ਬਣਾ ਦਿੱਤਾ।
ਪਦਮ ਸ਼੍ਰੀ, ਪਦਮ ਭੂਸ਼ਣ, ਸਿੱਖ ਇੰਡਸਟਰੀ, ਸਿੱਖ ਐਮਪੀ, ਸਿੱਖ ਐਮਐਲਏ, ਮੰਤਰੀ ਅੱਜ ਸਾਰੇ ਸਮਾਗਮ ਦੇ ਵਿੱਚ ਸ਼ਿਰਕਤ ਕਰਕੇ ਸਿੱਖ ਯੂਨਿਟੀ ਦਾ, ਹਾਰਮਨੀ ਦਾ ਇੱਕ ਜਿਹੜਾ ਅਸੀਂ ਅੱਜ ਮੈਸੇਜ ਭੇਜਿਆ ਹੈ।
ਸੋ ਮੈਨੂੰ ਲੱਗਦਾ ਕਿ ਪੰਜਾਬ ਤੋਂ ਬਾਹਰ ਇੰਨਾ ਵੱਡਾ ਸਮਾਗਮ ਕਰਨਾ ਤੇ ਉਹਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੀ ਸ਼ਮੂਲੀਅਤ, ਇਹ ਆਪਣੇ ਆਪ 'ਚ ਹੀ ਦਰਸਾਉਂਦੀ ਹੈ ਕਿ ਸਿੱਖ ਪੂਰੀ ਦੁਨੀਆ ਦੇ ਵਿੱਚ ਕਿਸ ਤਰੀਕੇ ਨਾਲ ਚੜ੍ਹਦੀ ਕਲਾ 'ਚ ਜਾ ਰਹੇ ਨੇ।
ਵਿਸਾਖੀ ਮਨਾਉਣ ਦੇ ਲਈ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਪਹੁੰਚੇ ਨੇ। ਤਾਂ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਮੈਂ ਨੇਚਰ ਤੋਂ ਪੰਜਾਬਣ ਹਾਂ। ਤਾਂ ਨਵੀਂ ਦਿੱਲੀ ਯਾਨੀ ਕਿ ਰਾਜਧਾਨੀ ਦਿੱਲੀ ਦੇ ਵਿੱਚ ਵਿਸਾਖੀ ਮੌਕੇ ਬੜੀ ਹੀ ਧੂਮਧਾਮ ਨਜ਼ਰ ਆਈ। ਇਸ ਮੌਕੇ ਵਿਸ਼ੇਸ਼ ਸਮਾਗਮ ਹੋਇਆ, ਜਿਸ ਦੇ ਵਿੱਚ ਦਿੱਲੀ ਦੇ ਇੱਕ ਮਸ਼ਹੂਰ ਹੋਟਲ ਦੇ ਵਿੱਚ ਸੱਭਿਆਚਾਰ, ਸੰਗੀਤ ਤੇ ਸਮਾਜ ਸੇਵਾ ਦਾ ਇੱਕ ਅਨੋਖਾ ਹੀ ਮਿਲਾਪ ਨਜ਼ਰ ਆਇਆ। ਤੇ ਸਮਾਗਮ ਦੇ ਵਿੱਚ ਰਾਜਨੀਤੀ, ਸਮਾਜ ਸੇਵਾ ਤੇ ਵੱਖ-ਵੱਖ ਖੇਤਰਾਂ ਦੀਆਂ ਪ੍ਰਮੁੱਖ ਹਸਤੀਆਂ ਦੇ ਵੱਲੋਂ ਹਿੱਸਾ ਲਿਆ ਗਿਆ। ਇੱਥੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਕੇਂਦਰੀ ਮੰਤਰੀ ਮਨੋਹਰ ਲਾਲ, ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿਰਸਾ ਵੀ ਹਾਜ਼ਰ ਸਨ। ਤੇ ਇਸੇ ਦਰਮਿਆਨ ਮੁੱਖ ਮੰਤਰੀ ਰੇਖਾ ਗੁਪਤਾ ਦਾ ਇਹ ਕਹਿਣਾ ਹੈ ਕਿ ਸਿੱਖ ਤੇ ਪੰਜਾਬੀ ਭਾਈਚਾਰੇ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਨੇਚਰ ਤੋਂ ਤਾਂ ਪੰਜਾਬਣ ਹਾਂ। ਉਹਨਾਂ ਕਿਹਾ ਕਿ ਜਦੋਂ ਜਦੋਂ ਦਿੱਲੀ ਜਾਂ ਦੇਸ਼ ਦੀ ਕਮਾਨ ਪੰਜਾਬੀਆਂ ਦੇ ਹੱਥ ਦੇ ਵਿੱਚ ਆਈ ਹੈ, ਤਦ ਤਦ ਤਰੱਕੀ ਤੇ ਵਿਕਾਸ ਦੀਆਂ ਨਵੀਆਂ ਮਿਸਾਲਾਂ ਕਾਇਮ ਹੋਈਆਂ ਨੇ। ਰੇਖਾ ਗੁਪਤਾ ਦਾ ਕਹਿਣਾ ਹੈ ਕਿ ਉਹਨਾਂ ਅੱਜ ਤੱਕ ਕਈ ਵਿਸਾਖੀ ਸਮਾਗਮ ਵੇਖੇ ਨੇ, ਪਰ Y P S F ਵੱਲੋਂ ਕਰਵਾਇਆ ਗਿਆ ਸਮਾਗਮ ਸਭ ਤੋਂ ਵੱਖਰਾ ਤੇ ਖਾਸ ਹੈ।
ਜੀ ਬਿਲਕੁਲ, ਅੱਜ Young Progressive Sikh Youth Forum ਵੱਲੋਂ ਬਹੁਤ ਸੋਹਣਾ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਆਪਸ 'ਚ ਵਿਚਾਰ ਵਟਾਂਦਰਾ ਵੀ ਹੋਇਆ ਤੇ ਸਾਡਾ ਕਲਚਰਲ ਪ੍ਰੋਗਰਾਮ ਵੀ ਆਪਾਂ ਵੇਖਿਆ। ਤੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੈਂ ਆਪਣੇ ਵੱਲੋਂ ਵਿਸਾਖੀ ਦੀਆਂ, ਖਾਲਸਾ ਸਾਜਨਾ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਕੀ ਕਹੋਗੇ ਬੈਸਾਖੀ ਜਿਸ ਤਰ੍ਹਾਂ?
ਵਿਸਾਖੀ ਦਾ ਪਵਿੱਤਰ ਦਿਹਾੜਾ, ਖਾਲਸਾ ਪੰਥ ਦੀ ਸਿਰਜਣਾ ਦਾ ਦਿਨ। ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜ਼ੁਲਮ ਅਨਿਆਏ ਦੇ ਖਿਲਾਫ ਲੜਨ ਵਾਸਤੇ ਖਾਲਸਾ ਦੀ ਸਿਰਜਣਾ ਕੀਤੀ ਔਰ ਇਸ ਤਿਉਹਾਰ ਨੂੰ ਇੱਕ ਇਤਿਹਾਸ ਦਿੱਤਾ। ਮੈਂ ਅੱਜ ਸਾਰੀ ਸਾਧ ਸੰਗਤ ਨੂੰ ਖਾਲਸਾ ਦੇ ਸਿਰਜਣਾ ਦੇ ਔਰ ਵਿਸਾਖੀ ਦੇ ਇਸ ਪਵਿੱਤਰ ਤਿਉਹਾਰ ਦੇ ਵਧਾਈ ਦੇਣਾ। ਇਹ ਤਿਉਹਾਰ ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ਹਾਲੀ ਲੈ ਕੇ ਆਵੇ। ਇਹ ਤਿਉਹਾਰ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰੇ। ਪ੍ਰਧਾਨ ਮੰਤਰੀ ਮੋਦੀ ਦਾ ਸੰਕਲਪ ਪੂਰਾ ਹੋਵੇ, ਦੇਸ਼ ਅੱਗੇ।
इस तरीके के इस तरीके के प्रोग्राम होते रहने चाहिए।
ਵਿਸਾਖੀ ਦੀਆਂ ਬਹੁਤ ਬਹੁਤ ਵਧਾਈ। ਇੱਕ ਜ਼ਬਰਦਸਤ ਕਾਰਜਕ੍ਰਮ ਹੈ। ਮੈਂ ਸਮਝਣਾ ਪੂਰੇ ਪੰਜਾਬੀ ਦਿੱਲੀ 'ਚ ਜਿਹੜੇ ਬੈਠੇ ਆ, ਉਹ ਮਿਲ ਕੇ ਵਿਸਾਖੀ ਦਾ ਇਹ ਤਿਉਹਾਰ ਮਨਾ ਰਹੇ। ਜਿੱਥੇ ਯਾਦਾਂ ਨੇ, ਉੱਥੇ ਸੰਕਲਪ ਨੇ। ਇਹ ਬਹੁਤ ਅੱਛਾ ਕਾਰਜਕ੍ਰਮ।
ਵਿਸਾਖੀ ਵਾਲੇ ਦਿਨ ਕੌਤਕ ਦਸਮ ਗੁਰੂ ਨੇ ਵਰਤਾ ਦਿੱਤਾ। ਵਿਸਾਖੀ ਵਾਲੇ ਦਿਨ ਕੌਤਕ ਦਸਮ ਪਿਤਾ ਨੇ ਵਰਤਾ ਦਿੱਤਾ। ਕਹਿੰਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜ ਸਿਰ ਵਾਰ ਕੇ, ਪੰਜ ਸਿਰ ਵਾਰ ਕੇ ਲੱਖਾਂ ਨੂੰ ਹੀ ਸਿੱਖ ਬਣਾ ਦਿੱਤਾ। ਸਿੱਖ ਪਹਿਲਾਂ ਵੀ ਸਨ, ਸਿੱਖ ਪਹਿਲਾਂ ਵੀ ਸਨ, ਪਰ ਸਿੱਖਾਂ ਤੋਂ ਸਿੰਘ ਬਣਾ ਕੇ ਗੁਰੂ ਸਾਹਿਬ ਨੇ ਪੰਥ ਦੀ ਨੁਹਾਰ ਨੂੰ ਵੱਖਰਾ ਹੀ ਵਿਸ਼ਵਾਸ ਦਿੱਤਾ। ਸੋ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਬੜਾ ਸ਼ਾਨਦਾਰ ਪ੍ਰੋਗਰਾਮ ਸੀ, ਬਹੁਤ ਮੁਬਾਰਕਾਂ।
देखिए, एक बहुत ही प्रसन्नता की ये बात है कि आज बैसाखी का ये त्यौहार है, जश्न बैसाखी, यहाँ जो कार्यक्रम हमारे यहाँ के जो ऑर्गेनाइजेशन ने किया है, इस अवसर पर मुझे बहुत से लोगों से मिलना का अवसर जो मिला है, मैंने सबको बधाई दी है, सबको शुभकामनाएं दी हैं। बैसाखी का त्यौहार वास्तव में वैसे तो अनादिकाल से बैसाखी संक्रांति से नाते से मनाई जाती है, लेकिन गुरु गोबिंद सिंह जी के नाम से सोलह सौ निन्यानवे की बैसाखी को हमेशा याद किया जाता है, जब उन्होंने खालसा पंथ की नींव रखी और देश की एकता अखंडता के लिए जिस प्रकार की सोच उनकी थी, आज भी उसी प्रकार की सोच की आवश्यकता है। जो बातें उस समय उनको ध्यान में रही होंगी, उन बातों को आज भी संभालना चाहिए और समाज को एकता के लिए काम करना और हमारी नई पीढ़ी अच्छे संस्कार लेकर के देश और समाज के लिए काम करे, इस प्रकार की आवश्यकता लगती है।
सर, आज एक करोड़ रुपए देने की भी आज गुरमीत जी ने।
बाबा बंदा सिंह बहादुर जी का एक स्मारक हरियाणा में लोहगढ़ के स्थान के ऊपर उसका निर्माण शुरू हुआ है और उसके लिए हरियाणा सरकार तो अपना योगदान कर ही रही है, लेकिन समाज के लोग उसमें योगदान करें तो आज हमारे बेलामुंडा के गुरमीत गुरमीत सिंह जी ने उसकी शुरुआत की है। एक करोड़ रुपया इन्होंने अपना योगदान उसमें दिया है और एक और पंद्रह लाख रुपये, ग्यारह लाख रुपए का योगदान डॉक्टर डॉक्टर जौहर, हाँ, तो उन्होंने भी दिया है। तो समाज की भी इसमें जो योगदान है उसकी मैं सराहना करता हूँ। इसी प्रकार समाज आगे आएगा तो एक भव्य स्मारक उनका बाबा बंदा सिंह बहादुर जी का लोहगढ़, जिला यमुनानगर, हरियाणा में बनेगा।
देखते हैं कि जो काम
आ, वर्षों से दिल्ली में बहुत सी समस्याएं, खास करके डी डी ए की, खास करके जो यहाँ के बहुत से जो विभाग हैं काम कर नहीं रहे थे, यमुना की सफाई है, यहाँ जो पुराने लोगों की प्रॉपर्टीज़ हैं लीज आउट हुई थी उनको मालिकाना हक देने की बात है, कॉलोनियों का रेगुलराइजेशन है, तो ऐसी समस्याएं भरी हुई हैं। उन समस्याओं पर एक एक करके मैंने काम करना शुरू किया है। अब दिल्ली की सरकार भारतीय जनता पार्टी के बनने के बाद एक डबल इंजन की सरकार के नाते इस काम में और तेज़ गति आएगी, ऐसा मैं मानता
दिल्ली के मुख्यमंत्री से क्या बात हुई है सर?
हूँ। इसी एक मीटिंग करेंगे जल्दी, बात हुई है।
क्या अ, समन्वय अब बनेगा सर दोनों सरकारों का, केंद्र का और?
अरे अरे डबल इंजन की सरकार का समन्वय सब जगह है।
ਅੱਜ ਹੋਟਲ ਬੈਲਾਮੌਂਡ ਦੇ ਵਿੱਚ ਜਸ਼ਨ ਵਿਸਾਖੀ ਦਾ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਤੁਸੀਂ ਦੇਖਿਆ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਜੰਮੂ ਕਸ਼ਮੀਰ ਤੋਂ ਲੈ ਕੇ ਕੇਰਲਾ ਤੱਕ ਤੋਂ ਜਿਹੜੀ ਸੰਗਤ ਹੈ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਪਦਮ ਸ਼੍ਰੀ, ਪਦਮ ਭੂਸ਼ਣ, ਸਿੱਖ ਇੰਡਸਟਰੀਲਿਸਟ, ਸਿੱਖ ਐਮਪੀ, ਸਿੱਖ ਐਮਐਲਏ, ਮੰਤਰੀ ਅੱਜ ਸਾਰੇ ਸਮਾਗਮ ਦੇ ਵਿੱਚ ਸ਼ਿਰਕਤ ਕਰਕੇ ਸਿੱਖ ਯੂਨਿਟੀ ਦਾ, ਹਾਰਮਨੀ ਦਾ ਇੱਕ ਜਿਹੜਾ ਅਸੀਂ ਅੱਜ ਮੈਸੇਜ ਭੇਜਿਆ ਵੀ ਜੋ ਸੋਲਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਜਿਹੜਾ ਇੱਕ ਵਿਜ਼ਨ ਲੈ ਕੇ ਚੱਲੇ ਸੀ ਵੀ ਅਲੱਗ-ਅਲੱਗ ਸਟੇਟਾਂ 'ਚੋਂ ਪੰਜ ਪਿਆਰਿਆਂ ਨੂੰ ਇਕੱਠਾ ਕਰਕੇ ਵੀ ਭਾਰਤ ਇੱਕ ਹੈ ਤੇ ਭਾਰਤ ਇਕੱਠਾ ਹੋਣਾ ਚਾਹੀਦਾ। ਅੱਜ ਉਹਨਾਂ ਦੀ ਵਿਜ਼ਨ ਜਿਹੜੀ ਹੈ ਅਸੀਂ ਅੱਜ ਦੇਖ ਰਹੇ ਹਾਂ। ਅਸੀਂ ਵੀ ਉਸੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਅੱਜ ਇੱਕ ਏਕਤਾ ਦਾ ਪ੍ਰਤੀਕ ਜਿਹੜਾ ਇੱਥੇ ਪ੍ਰੋਗਰਾਮ ਕੀਤਾ, ਅਬਵ ਪਾਰਟੀ ਲਾਈਨਸ, ਅਪੋਲੀਟੀਕਲ, ਜਿਹਦੇ ਵਿੱਚ ਕੋਈ ਵੀ ਇੱਦਾਂ ਦਾ ਪੋਲੀਟੀਕਲ ਜਾਂ ਕੋਈ ਗੱਲਬਾਤ ਨਹੀਂ ਹੋਈ, ਸਿਰਫ ਵਿਸਾਖੀ ਦੀ ਗੱਲ ਹੋਈ ਹੈ ਤੇ ਗੁਰੂ ਸਾਹਿਬ ਦੇ ਮੈਸੇਜ ਦੀ ਗੱਲ ਹੋਈ ਹੈ।
भाई ऊपर मत रख, साइड में रख। गुरमीत जी, जिस तरीके से प्रोग्राम किया गया, एक एग्जीबिशन भी लगाई गई है, क्या कहेंगे?
देखिए, ਐਗਜ਼ੀਬਿਸ਼ਨ का जो महत्व था, ਜੋ ਐਗਜ਼ੀਬਿਸ਼ਨ ਦਾ ਮਹੱਤਵ ਸੀਗਾ, ਉਹ ਇਹ ਸੀ ਕਿ ਸਾਡੇ ਜਿਹੜੇ ਯੰਗ ਪਨੀਰੀ ਹੈਗੀ ਹੈ, ਉਹਨਾਂ ਨੂੰ ਆਪਣੇ ਇਤਿਹਾਸ ਰਾਹੀਂ ਅਸੀਂ ਉਸ ਐਗਜ਼ੀਬਿਸ਼ਨ ਰਾਹੀਂ ਜਾਗਰੂਕ ਕਰਾਈਏ। ਔਰ ਸਭ ਤੋਂ ਵੱਡੀਆ ਗੱਲ ਜਿਹੜੀ ਕਿ ਅੱਜ ਜਿਹੜੀ ਖੱਟਰ ਸਾਹਿਬ ਨੇ ਜਿਹੜਾ ਕਿ ਸਮਾਰਕ ਉਹਨੂੰ ਜਿਹੜਾ ਬੰਦਾ ਸਿੰਘ ਬਹਾਦਰ ਦਾ ਸੀਗਾ, ਉਹਨੂੰ ਅਸ ਅੱਜ ਅੱਜ ਦਿਖਾਇਆ ਅੱਜ ਸਾਰਾ ਦਾ ਸਾਰਾ ਇਸ ਪ੍ਰੋਗਰਾਮ ਨਾਲ।
एक करोड़ रुपए देने की भी बात कही गई है।
बिल्कुल, वो इसलिए दिए कि आज जितने भी बिजनेस इंडस्ट्रियलिस्ट आए हुए थे तो सब ने थोड़ा थोड़ा योगदान आज उस स्मारक के लिए दिया है, तो ये बहुत ही अच्छी बात है।
ਦੇਖੋ, ਵਿਸਾਖੀ ਦਾ ਪ੍ਰੋਗਰਾਮ ਔਰ ਖਾਲਸਾ ਸਾਜਣਾ ਦਿਹਾੜਾ ਦੋਵੇਂ ਬਹੁਤ ਵੱਡੇ ਅੱਜ ਦਿਹਾੜੇ ਨੇ। ਸੋ ਮੈਨੂੰ ਲੱਗਦਾ ਕਿ ਪੰਜਾਬ ਤੋਂ ਬਾਹਰ ਇੰਨਾ ਵੱਡਾ ਸਮਾਗਮ ਕਰਨਾ ਤੇ ਉਹਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੀ ਸ਼ਮੂਲੀਅਤ, ਇਹ ਆਪਣੇ ਆਪ 'ਚ ਹੀ ਦਰਸਾਉਂਦੀ ਹੈ ਕਿ ਸਿੱਖ ਪੂਰੀ ਦੁਨੀਆ ਦੇ ਵਿੱਚ ਕਿਸ ਤਰੀਕੇ ਨਾਲ ਚੜ੍ਹਦੀ ਕਲਾ 'ਚ ਜਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੋਲਿਟਿਕਸ ਤੋਂ ਉੱਪਰ ਉੱਠ ਕੇ ਹਰ ਆਮ ਖਾਸ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਇਆ, ਭਾਵੇਂ ਉਹ ਪੋਲਿਟਿਕਸ ਨਾਲ ਜੁੜਿਆ ਹੋਵੇ, ਸਮਾਜ ਸੇਵਾ ਨਾਲ ਜੁੜਿਆ ਹੋਵੇ, ਕਿਉਂਕਿ Y P S F ਦਾ ਮਕਸਦ ਹੀ ਇਹ ਹੈ, Y P S F ਦਾ ਮਕਸਦ ਇਹ ਹੈ ਕਿ ਹਰ ਲੋੜਵੰਦ, ਜਿਹੜਾ ਵੀ ਲੋੜਵੰਦ ਹੈ, ਉਹਨੂੰ ਉਹਨਾਂ ਹੱਥਾਂ ਤੱਕ ਪਹੁੰਚਾਇਆ ਜਾਵੇ ਜਿਹੜੇ ਉਹਦਾ ਸਹਿਯੋਗ ਕਰਨਾ ਚਾਹੁੰਦੇ ਨੇ। ਸੋ ਇਸ ਸਮਾਗਮ ਦਾ ਸਾਡਾ ਮਕਸਦ ਇਹ ਸੀਗਾ, ਇੱਕ ਤਾਂ ਉਹ ਦਾਨੀ ਸੱਜਣ ਜਿਨ੍ਹਾਂ ਦੇ ਕਰਕੇ Y P S F ਨੇ ਆਪਣੇ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ ਤੇ ਉਹਨਾਂ ਨੂੰ ਨੇਪਰੇ ਚਾੜਿਆ, ਉਹਨਾਂ ਦਾ ਸਨਮਾਨ ਕੀਤਾ ਜਾਵੇ।
ਉਹਨਾਂ ਦੀ ਹੱਲਾਸ਼ੇਰੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਤੇ ਉਹਨਾਂ ਦੀ ਹੱਲਾਸ਼ੇਰੀ ਦੇਖ ਕੇ ਹੋਰ ਵੀ ਸੱਜਣ ਆਉਣ ਕਿ ਹਾਂ ਭਾਈ, ਅਸੀਂ ਵੀ ਇਦਾਂ ਦਾ ਕੰਮ ਕਰਨਾ ਚਾਹੁੰਦੇ ਹਾਂ। ਕਿਉਂਕਿ ਦੇਖੋ, ਅੱਜ ਸਾਡੀ ਜਿਹੜੀ ਪਨੀਰੀ ਹੈ, ਸਾਡੇ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਤੇ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰਾਉਣਾ ਮੈਨੂੰ ਲੱਗਦਾ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ। ਨਾ ਸਿਰਫ ਸਕੂਲ ਲੈਵਲ ਦੀ, ਨਾ ਸਿਰਫ ਕਾਲਜ ਲੈਵਲ ਦੀ, ਉਹਨਾਂ ਦੀ ਹਾਇਰ ਐਜੂਕੇਸ਼ਨ ਦੇ ਵੱਲ ਵਧਣਾ, ਯੂ ਪੀ ਐਸ ਸੀ ਦੀ ਤਿਆਰੀ ਕਰਵਾਉਣਾ, ਖਾਣਾ ਪੀਣਾ, ਰਹਿਣਾ ਸਹਿਣਾ ਸਭ ਕੁਝ ਸਾਡੇ ਵੱਲੋਂ ਕੀਤਾ ਜਾ ਰਿਹਾ। ਮੈਨੂੰ ਲੱਗਦਾ ਕਿ ਜੇ ਉਹਨਾਂ ਬੱਚਿਆਂ ਦੇ ਵਿੱਚੋਂ ਦੋ ਚਾਰ ਬੱਚੇ ਵੀ ਯੂ ਪੀ ਐਸ ਸੀ ਦੀ ਪ੍ਰੀਖਿਆ ਕਲੀਅਰ ਕਰਕੇ ਅਫਸਰ ਬਣ ਜਾਂਦੇ ਨੇ, ਅਸੀਂ ਸਮਝਾਂਗੇ ਅਸੀਂ ਕਾਮਯਾਬ ਹੋ ਗਏ।